ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਤੁਸੀਂ ਪਿਛਲੇ ਦਿਨੀ ਬੜਾ ਰੌਲਾ ਸੁਣਿਆ ਹੋਣਾ ਪੰਜਾਬ ਸ਼ਿੰਗਾਰ ਘੋੜੇ ਦਾ, ਖੇੜੀ ਵਾਲੇ ਬਾਬੇ ਦਾ, ਤੇ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਇੱਕ ਬੰਦਾ ਹੋਰ ਹਾਜ਼ਰ ਹੋਇਆ, ਗੈਰੀ ਗਿੱਲ, ਜਿਨ੍ਹਾਂ ਦਾ ਘੋੜਾ ਪਹਿਲੇ ਨੰਬਰ ਤੇ ਆਇਆ ਸੀਗਾ। ਤੇ ਚਲੋ ਉਹਨਾਂ ਤੋਂ ਆਪਾਂ ਕਰ ਦਿੰਦੇ ਹਾਂ ਸਾਈਡ ਤੇ। ਅੱਜ ਸਾਡੇ ਨਾਲ ਨੇਗੇ ਉਹ ਸ਼ਖਸ ਜਿਹੜੇ ਕਦੇ ਵੀ ਕੈਮਰੇ ਅੱਗੇ ਨਹੀਂ ਆਏ। ਇਹਨਾਂ ਕੋਲੇ ਗਿਆਰਾਂ ਸੌ ਘੋੜਾ ਤੇ ਬਾਰਾਂ ਤੇਰਾਂ ਸੌ ਘੋੜੀ ਹੈਗੀ।
ਨਹੀਂ, ਛੇ ਸੌ ਪੱਚੀ, ਛੇ ਸੌ ਪੱਚੀ,
ਛੇ ਸੌ ਪੱਚੀ, ਛੇ ਸੌ ਪੱਚੀ ਰੱਖੀ ਹੈ।
ਛੇ ਸੌ ਪੱਚੀ ਘੋੜੀਆਂ ਨੇ।
ਅੱਛਾ ਜੀ,
ਹਾਂ, ਮੈਂ ਔਨ ਕੈਮਰੇ ਤੇ ਦੱਸ ਰਿਹਾ ਚੀਜ਼ਾਂ। ਛੇ ਸੌ ਪੱਚੀ ਘੋੜੀਆਂ ਨੇ ਤੇ ਗਿਆਰਾਂ ਸੌ ਘੋੜਾ ਜੀ।
ਠੀਕ ਹੈ ਜੀ। ਬਾਈ ਜੀ ਕਦੇ ਕੈਮਰੇ ਅੱਗੇ ਨਹੀਂ ਆਏ, ਬੜੀ ਮੁਸ਼ਕਿਲ ਨਾਲ ਇਹਨਾਂ ਨੂੰ ਅਸੀਂ ਕੈਮਰੇ ਅੱਗੇ ਲੈ ਕੇ ਆਏ ਆਂਗੇ, ਪਰ ਫਿਰ ਵੀ ਇਹਨਾਂ ਨਾਲ ਅੱਜ ਦਿਲ ਖੋਲ੍ਹ ਕੇ ਗੱਲਾਂ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੋਨੀ ਵੀਰੇ, ਤੁਸੀਂ ਤੁਹਾਡੇ ਘਰੇ ਆਏ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ ਤੁਹਾਡੇ ਪੋਡਕਾਸਟ ਚੈਨਲ ਦਾ, ਅਸੀਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ
ਹਾਂਜੀ ਹਾਂਜੀ ਹਾਂਜੀ। ਭਾਜੀ, ਜਿਵੇਂ ਤੁਹਾਡੇ ਕੋਲੇ ਇੰਨੀ ਪ੍ਰਾਪਰਟੀ ਹੈ, ਘੋੜੇ ਘੋੜੀਆਂ ਕਿੰਨੀਆਂ ਨੇ ਤੁਹਾਡੇ ਕੋਲੇ?
ਜੀ। ਹੂੰ
ਤਕਰੀਬਨ ਤਿੰਨ ਹਜ਼ਾਰ ਕਿੱਲਾ ਜ਼ਮੀਨ ਆ ਗਈ ਹੈ ਨਾ।
ਜੀ।
ਤੁਸੀਂ ਇੱਕ ਸੌ ਸੱਤਰ ਵਾਲੀ ਲੋਈ ਬੈਠੀ ਲੋਈ ਲੋਈ ਲੈ ਕੇ ਬੈਠੇ ਹੋਗੇ ਤੇ ਚੱਪਲਾਂ ਤੁਹਾਡੇ ਕੋਲ ਨੱਬੇ ਰੁਪਏ ਵਾਲੀਆਂ ਪਾਈ ਬੈਠੇ ਹੋ, ਇੰਨੇ ਤੁਸੀਂ ਜ਼ਮੀਨ ਨਾਲ ਜੁੜੇ ਹੋਏ ਹੋ।
ਦੇਖੋ, ਨਾ ਤਾਂ ਜੋਨੀ ਵੀਰੇ ਇੱਥੇ ਲੋਈਆਂ ਮੈਟਰ ਕਰਦੀਆਂ ਨੇ, ਨਾ ਚੱਪਲਾਂ ਮੈਟਰ ਕਰਦੀਆਂ ਨੇ ਵੀ ਕਿੰਨੇ ਦੀ ਆ, ਸੌ ਰੁਪਏ ਦੀ ਆ ਜਾਂ ਡੇਢ ਸੌ ਦੀ ਆ, ਹਨਾ।
ਹਾਂਜੀ ਹਾਂਜੀ
ਕਿਰਦਾਰ ਵੱਡਾ ਹੋਣਾ ਚਾਹੀਦਾ ਗਾ ਬੰਦੇ ਦਾ, ਤੇ ਇਹ ਚੀਜ਼ਾਂ ਫਿਰ ਮੈਟਰ ਕਰਦੀਆਂ ਹਟ ਜਾਂਦੀਆਂ ਨੇ ਵੀ ਚੱਕਰ ਮਤਲਬ ਚੱਪਲਾਂ ਦਾ ਜਾਂ ਫਿਰ ਲੋਈ ਦਾ ਗਾ, ਇਹ ਚੀਜ਼ਾਂ ਹਟ ਜਾਂ
ਹਾਂਜੀ ਹਾਂਜੀ ਹਾਂਜੀ। ਚਲੋ ਹਾਂਜੀ, ਚਲੋ ਮੇਨ ਗੱਲ ਤੇ ਆਉਂਦੇ ਹਾਂ ਆਪਾਂ।
ਜੀ।
ਤੁਹਾਡੇ ਕੋਲ ਘੋੜਿਆਂ ਦੀ ਗਿਣਤੀ ਕਿੰਨੀ ਹੈ ਜੀ?
ਘੋੜੇ ਗਿਆਰਾਂ ਸੌ ਘੋੜਾ ਗਾ ਤੇ ਛੇ ਸੌ ਪੱਚੀ ਘੋੜੀਆਂ ਨੇ, ਤੇ ਜੇਕਰ ਬਛੇਰੇ ਬਛੇਰੀਆਂ ਵਿੱਚ ਲਾਈਏ ਤਾਂ ਇਹ ਮੰਨ ਕੇ ਚਲੋ ਵੀ ਬਾਈ ਬਾਈ ਤੇਈ ਸੌ ਦੇ ਗੇੜ ਫਾਰਮ ਦੇ ਵਿੱਚ ਹੈਗੇ ਨੇ ਬਰੀਡ ਆਪਣੀ।
ਹਾਂਜੀ ਹਾਂਜੀ ਹਾਂਜੀ। ਤੇ ਗਿਣਤੀ ਦੇ ਤੌਰ ਤੇ ਦੇਖੀਏ ਵੀ ਕਿੰਨੀ ਕਿਹੜੀ ਕਿਹੜੀਆਂ ਗਿਣਤੀਆਂ ਤੇ ਨਸਲਾਂ ਕਿਹੜੀਆਂ ਕਿਹੜੀਆਂ ਕੰਟਰੀਆਂ ਤੋਂ, ਕਿਹੜੀਆਂ ਕਿਹੜੀਆਂ ਸਟੇਟਾਂ ਤੋਂ, ਕਿਹੜੇ ਕਿਹੜੇ ਮੇਨ ਬੰਦਿਆਂ ਤੋਂ ਤੁਸੀਂ ਲੈ ਕੇ ਆਏ ਹੋਗੇ?
ਹੂੰ ਦੇਖੋ, ਸਟਾਲੀਅਨ ਹੋ ਗਏ, ਮਾਰਵਾੜੀ ਹੋ ਗਏ, ਜਾਂ ਫਿਰ ਡਬਈ ਦੀ ਨਸਲ ਇੱਕ
ਹਾਂਜੀ ਹਾਂਜੀ।
ਜਿਹੜੀ ਆਪਣੇ ਲੋਕਾਂ ਨੂੰ ਨਹੀਂ ਪਤਾ ਹੈਗੀ ਇੱਥੇ।
ਦੁਬਈ ਦੇ ਘੋੜੇ ਵੈਸੇ ਅਕਸਰ ਭਾਰਤ 'ਚ ਬਹੁਤ ਘੱਟ ਦੇਖੇ ਜਾਂਦੇ ਨੇ,
ਹਾਂ, ਘੱਟ ਦੇਖੇ ਜਾਂਦੇ ਨੇ। ਫਿਰ ਉੱਥੇ ਜੈਕ, ਆਪਣਾ ਮਿੱਤਰ ਜੈਕ ਨੇ ਇੰਪੋਰਟ ਕਰਵਾ ਕੇ ਭੇਜੇ ਸੀ ਸਮੁੰਦਰੀ ਰਸਤੇ ਰਾਹੀਂ ਘੋੜੇ।
ਤੁਹਾਡੇ ਕੋਲ ਨੇ? ਅੱਛਾ ਜੀ।
ਅਤੇ ਫਿਰ ਕਈ ਜਿਹੜੇ ਜਿਵੇਂ ਅਡਾਨੀਆਂ ਨਾਲ ਵਧੀਆ ਹੋਣੀ, ਤੁਹਾਡੇ ਆਉਣ ਤੋਂ ਦਸ ਮਿੰਟ ਪਹਿਲਾਂ ਫੋਨ ਆ ਰਿਹਾ ਸੀਗਾ ਮੁਕੇਸ਼ ਦਾ, ਆਪਣੇ ਅੰਬਾਨੀ ਦਾ, ਅਤੇ ਜਿਹੜਾ ਆਪਣਾ ਦੂਜਾ ਅਡਾਨੀ ਹੈਗਾ ਗੌਤਮ, ਉਹਦਾ ਵੀ ਫੋਨ ਆਉਂਦਾ ਰਹਿੰਦਾ ਗਾ।
ਹਾਂਜੀ ਹਾਂ। ਹਾਂਜੀ ਹਾਂਜੀ। ਅੱਛਾ ਜੀ।
ਅਤੇ ਬਾਕੀ ਥੋੜ੍ਹਾ ਗੁਪਤ ਰਹਿਣ ਦੇ ਵਿੱਚ ਅਸੀਂ ਜ਼ਿਆਦਾ ਵਿਸ਼ਵਾਸ ਰੱਖਦੇ ਹਾਂ, ਕਿਉਂਕਿ ਜਦੋਂ ਜ਼ਿਆਦਾ ਸ਼ੋਅ ਆਫ ਕਰਦੇ ਹਾਂ ਫਿਰ ਉਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ, ਹੈ ਨਾ। ਜਾਂ ਫਿਰ ਛੋਟੇ ਛੋਟੇ ਕੱਪਾਂ ਪਿੱਛੇ ਲੜੀ ਜਾਣਾ ਇੱਕ ਦੂਜੇ ਦੇ ਨਾਲ, ਹੈ ਨਾ, ਜਿਵੇਂ ਆਪਣੇ ਛੋਟੇ ਵੀਰ ਪਿਛਲੇ ਦਿਨੀ ਲੜਦੇ ਸੀਗੇ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਹੈ ਨਾ, ਅਤੇ ਇਹ ਸੋਭਾ ਨਹੀਂ ਦਿੰਦੀਆਂ ਹੈਗੀਆਂ।
ਹਾਂਜੀ ਹਾਂਜੀ। ਵੈਸੇ ਦੇਖੀ ਜਾਈਏ, ਚਲੋ ਜਿਵੇਂ ਉਹ ਝਗੜਾ ਕਰ ਰਹੇ ਸੀ, ਮੇਰਾ ਘੋੜਾ ਪਹਿਲੇ ਨੰਬਰ ਤੇ ਆ, ਮੇਰਾ ਅੱਠਵੇਂ ਨੰਬਰ ਤੇ ਕਿਵੇਂ ਆ ਗਿਆ, ਤੁਸੀਂ ਤਾਂ ਉਹਨਾਂ ਦੇ ਲੈਵਲ ਤੋਂ ਬਹੁਤ ਉੱਚੇ ਹੋਗੇ, ਤੁਸੀਂ ਕਦੇ ਕੈਮਰੇ ਨਹੀਂ ਅੱਗੇ ਨਹੀਂ ਆਏ, ਨਾ ਤੁਸੀਂ ਕਦੇ ਪ੍ਰਯੋ- ਪ੍ਰਤੀਯੋਗਿਤਾ 'ਚ ਲੈ ਕੇ ਆਏ ਉਹਨਾਂ ਨੂੰ ਕਦੇ।
ਹੂੰ ਹੂੰ ਉਹ ਉਹ ਹੂੰ ਉਹ ਸ਼ਾਇਦ ਮੈਨੂੰ ਜਾਣਦੇ ਵੀ ਨਹੀਂ ਹੋਣੇ, ਹੈ ਨਾ, ਕਿਉਂਕਿ ਮੈਂ ਅੰਡਰਗਰਾਊਂਡ ਹੀ ਰਹਿੰਦਾ ਅਤੇ ਅੰਡਰਗਰਾਊਂਡ ਹੀ ਅਸੀਂ ਘੋੜੇ ਰੱਖੇ ਹੋਏ ਨੇ, ਘੋੜੀਆਂ ਰੱਖੀਆਂ ਹੋਈਆਂ ਨੇ।
ਹਾਂਜੀ।
ਜਦੋਂ ਜਿਵੇਂ ਹੁਣ ਆਪਣੀ ਧਰਤੀ ਦੀ ਸਤ੍ਹਾ, ਮਤਲਬ ਮੇਨ ਧਰਤੀ 'ਤੇ ਰਹਿੰਦੇ ਹਾਂ, ਇਹ ਤੋਂ ਘੱਟੋ ਘੱਟ ਤਿੰਨ ਕਿਲੋਮੀਟਰ ਥੱਲੇ ਜਿਹੜਾ ਸਾਡਾ ਘੋੜਿਆਂ ਦਾ, ਅਤੇ ਇਹ ਤੋਂ ਜਿਹੜਾ ਤਿੰਨ ਕਿਲੋਮੀਟਰ ਥੱਲੇ ਘੋੜਿਆਂ ਦਾ ਅਸੀਂ ਫਾਰਮ ਬਣਾਇਆ ਹੋਇਆ, ਅਤੇ ਜਿਹੜਾ ਤਕਰੀਬਨ ਡੇਢ ਤੋਂ ਲੈ ਕੇ ਦੋ ਸੌ ਕਿੱਲੇ ਦੇ ਵਿੱਚ ਬਣਿਆ ਹੋਇਆ।
ਹਾਂਜੀ ਹਾਂ। ਅੱਛਾ। ਅੱਛਾ ਜੀ।
ਸੌ ਕਿੱਲੇ ਦੇ ਵਿੱਚ ਅਸੀਂ ਖੇਤੀ ਕਰਦੇ ਆਂਗੇ ਅਤੇ ਤਿੰਨ ਕਿੱਲਿਆਂ ਦੇ ਵਿੱਚ ਕੱਖ, ਜਵਾਰ, ਜਿਹੜਾ ਮੱਕੀ, ਸਾਰਾ ਕੁਛ ਉਹ ਬੀਜਦੇ ਆਂਗੇ।
ਅੱਛਾ, ਠੀਕ ਹੈ ਜੀ। ਹਾਂਜੀ। ਜਿਵੇਂ ਤੁਸੀਂ ਦੱਸ ਰਹੇ ਸੀ ਦੁਬਈ ਤੋਂ ਲੈ ਕੇ ਆਏ ਜੈਕ ਤੋਂ, ਤੁਸੀਂ ਕੈਨੇਡਾ, ਅਮਰੀਕਾ ਕੋਈ ਇਹ ਤੇ ਆਪਣਾ ਇੱਧਰੋਂ ਵੀ ਆਏ ਨੇ ਘੋੜੇ ਤੁਹਾਡੇ ਕੋਲ, ਕੋਈ ਨਸਲਾਂ ਆਈਆਂ ਉਹਨਾਂ ਦੀਆਂ?
ਹੂੰ ਬਿਲਕੁਲ, ਆਪਣੇ ਮਿੱਤਰ ਨੇ ਇੱਕ ਜਿਵੇਂ ਜੈਕ ਹੋ ਗਿਆ, ਦੁਬਈ 'ਚ ਰਹਿੰਦਾ ਹੈਗਾ, ਅਤੇ ਹੋਰ ਵੀ ਆਪਣੇ ਮਿੱਤਰ ਹੈਗੇ ਨੇ ਗੋਲੇ ਨੀ ਗੋਰੇ, ਕਾਲੇ, ਨੀਗਰੋ, ਜਿਹੜੇ ਲਗਾਤਾਰ ਹੀ ਘੋ ਘੋੜੇ ਭੇਜਦੇ ਰਹਿੰਦੇ ਨੇ, ਹੈ ਨਾ।
ਹਾਂਜੀ।
ਪਹਿਲਾਂ ਅਸੀਂ ਮੋਹਾਲੀ ਏਅਰਪੋਰਟ 'ਤੇ ਉਤਾਰਦੇ ਹੁੰਦੇ ਸੀਗੇ ਉਹਨਾਂ ਨੂੰ, ਫਿਰ ਅਸੀਂ ਪਟਿਆਲੇ ਵੀ ਕਈ ਵਾਰ ਜਿਹੜਾ ਛੋਟਾ ਏਅਰਪੋਰਟ ਜਿਹਾ ਬਣਿਆ ਹੋਇਆ ਉੱਥੇ ਵੀ ਉਤਾਰਦੇ ਰਹੇ ਹੈਗੇ।
ਅੱਛਾ ਜੀ।
ਫਿਰ ਮੈਂ ਪਰਮਿਸ਼ਨ ਲੈਣੀ ਲੈ ਲਈ ਸੀਗੀ ਮਾਨ ਸਾਹਿਬ ਤੋਂ, ਫਿਰ ਹੁਣ ਘਰੇ ਇੱਥੇ ਪਿੰਡ ਆਪਣੇ ਟੈਂਕੀ ਦੇ ਉੱਤੇ ਉਤਾਰ ਲੈਂਦੇ ਹੈਗੇ।
ਅੱਛਾ ਜੀ। ਤੇ ਪਿਛਲੇ <clears throat> ਦਿਨੀ ਉਹ ਰੌਲਾ ਚੱਲਿਆ ਸੀ ਜਿਹੜਾ, ਤੇ ਚਲੋ ਉਹਨਾਂ ਦਾ ਰੌਲਾ ਸਮਾਪਤ ਹੋਇਆ ਤੇ ਇੱਕ ਨਵਾਂ ਮੁੱਦਾ ਖੜਾ ਹੋ ਗਿਆ ਲੱਖੇ ਸਿਧਾਣੇ ਦਾ, ਤੁਹਾਡੇ ਉਹਨਾਂ ਨਾਲ ਵੀ ਬੜੀ ਲਿਹਾਜ਼ ਆ, ਜਾਣ ਪਛਾਣ ਆ ਗਈ।
ਹੂੰ ਹੂੰ ਹਾਂਜੀ। ਹੂੰ ਮੈਂ ਅਤੇ ਲੱਖਾ ਇਕੱਠੇ ਖੇਡਦੇ ਰਹੇ। ਇੱਕ ਵਾਰੀ ਲੱਖਾ ਸੁਣਦਾ ਹੋਣਾ ਰਿਕਾਰਡ, ਸਾਡਾ ਮੈਚ ਸੀਗਾ ਡੱਬ ਵਾਲੀ,
ਹਾਂਜੀ।
ਅਤੇ ਲੱਖਾ ਹੋਰ ਟੀਮ 'ਚ ਖੇਡ ਰਿਹਾ ਸੀਗਾ, ਮੈਂ ਹੋਰ ਟੀਮ 'ਚ ਖੇਡ ਰਿਹਾ ਸੀਗਾ, ਅਤੇ ਲੱਖਾ ਰੇਡ ਪਾਉਂਦਾ ਹੁੰਦਾ ਸੀ, ਮੈਂ ਜਾਫੀ ਹੁੰਦਾ ਸੀਗਾ।
ਹਾਂਜੀ ਹਾਂਜੀ।
ਮੈਂ ਲੱਖੇ ਨੂੰ ਕਿਹਾ, ਮੈਂ ਕਿਹਾ ਮੇਰੇ ਕੰਨੀ ਨਾ ਹੀ, ਮੈਂ ਤੈਨੂੰ ਪਤਾ ਮੇਰਾ ਗੁੱਸਾ ਭੈੜਾ ਹੈਗਾ, ਮੇਰਾ ਗੁੱਸਾ ਗੁੱਸਾ ਭੈੜਾ ਹੁੰਦਾ ਸੀਗਾ।
ਅੱਛਾ ਜੀ। ਅੱਛਾ ਅੱਛਾ। ਲੱਖੇ ਨੂੰ ਤੁਸੀਂ ਬੋਲ ਪਏ?
ਹਾਂ ਹਾਂ, ਲੱਖਾ ਆਪਣਾ ਛੋਟਾ ਭਾਈ ਆ।
ਅੱਛਾ, ਛੋਟਾ ਟੌਪ ਤੇ ਆ ਦੇਖੋ ਅੱਜ ਕੱਲ।
ਛੋਟਾ ਬਿਲਕੁਲ। ਮੇਰੀ ਮੇਰੀ ਉਮਰ ਥੋੜ੍ਹੀ ਘੱਟ ਲੱਗਦੀ ਆ, ਕਿਉਂਕਿ ਮੈਂ ਥੋੜ੍ਹਾ ਡਾਈਟ ਉੱਦਾਂ ਦੀ ਹੋ ਗਈ ਜਾਂ ਫਿਰ ਘੋੜਿਆਂ ਦੇ ਵਿੱਚ ਰਹਿਣਾ ਹੈ ਨਾ, ਉਹ ਉੱਦਾਂ ਦੀ ਪ੍ਰਵਿਰਤੀ।
ਹਾਂਜੀ। ਅੱਛਾ ਅੱਛਾ। ਅੱਛਾ, ਫਿਰ ਤੁਹਾਡੇ ਵੱਲ ਉਹ ਰੇਡ ਪਾਉਣ ਆਇਆ ਨਹੀਂ ਫਿਰ?
ਨਹੀਂ ਆ ਗਿਆ ਸੀਗਾ।
ਅੱਛਾ ਜੀ।
ਹਾਂ, ਜਦੋਂ ਆ ਗਿਆ ਫਿਰ ਮੈਂ ਪਹਿਲੀ ਰੇਡ ਤਾਂ ਉਹਨੂੰ ਛੱਡਤਾ, ਮੈਂ ਚੱਲ ਤੂੰ ਛੋਟਾ ਭਾਈ ਆ।
ਹੂੰ।
ਦੂਜੀ ਰੇਡ ਤੁਸੀਂ ਸੱਚ ਨਹੀਂ ਮੰਨਣਾ ਹੈਗਾ, ਤਾਂ ਦੋ ਘੰਟਿਆਂ ਦਾ ਟਾਈਮ ਹੁੰਦਾ ਸੀਗਾ ਰੇਡ ਦਾ।
ਅੱਛਾ ਜੀ, ਠੀਕ ਹੈ ਜੀ, ਕਮਾਲ ਹੋ ਗਈ। ਇਹ ਕਿਹੜੀ ਖੇ- ਕ- ਕ- ਖੇਡ ਹੋਈ, ਕੋਈ ਦੋ ਘੰਟੇ ਦਾ ਟਾਈਮ ਹੋਇਆ ਜੀ?
ਨਹੀਂ, ਇਹ ਮੈਨੂੰ ਪਤਾ ਵੀ ਇਹ ਚੀਜ਼ਾਂ ਸੱਚ ਨਹੀਂ ਮੰਨਣਾ ਹੈਗਾ ਤੁਸੀਂ।
ਹੂੰ ਹੂੰ।
ਲਾ ਲਓ ਦੋ ਘੰਟੇ ਲੱਖੇ ਨੂੰ ਮੈਂ ਕੈਂਚੀ ਲਾ ਕੇ ਰੱਖੀ। ਹਾਂ, ਫਿਰ ਲੁੱਦਰ ਆਇਆ ਮੇਰੇ ਕੰਨੀ ਰੇਡ ਪਾਉਣ।
ਅੱਛਾ ਜੀ।
ਲੁੱਦਰ ਦੇ ਮੈਂ ਬਹੁਤ ਜ਼ੋਰ ਨਾਲ, ਨਹੀਂ ਤੁ ਤੁਸੀਂ ਨਹੀਂ ਨਹੀਂ ਨਹੀਂ, ਦੇਖੋ ਜਦੋਂ ਲੱਖਾ ਆਇਆ, ਆਪਣਾ ਲੁੱਦਰ ਆਇਆ ਰੇਤ ਪਾ ਰੇਡ ਪਾਉਣ, ਮੈਂ ਧੌਣ ਮਾਰੀ ਬਹੁਤ ਜ਼ੋਰ ਨਾਲ ਲੁੱਦਰ ਦੇ।
ਲੱਖੇ ਲੱਖੇ ਦੀ ਤਾਂ ਫਿਰ ਭਾਜੀ ਲੱਤ। ਅੱਛਾ ਜੀ। ਅੱਛਾ ਜੀ।
ਤੁਸੀਂ ਯਕੀਨ ਨਹੀਂ ਕਰਨਾ ਵੀ ਲੁੱਦਰ ਤਕਰੀਬਨ ਚਾਰ ਪੰਜ ਫੁੱਟ ਧਰ ਧਰਤੀ ਦੇ ਵਿੱਚ ਗੱਡਿਆ ਹੋਇਆ ਹੋਣਾ।
ਅੱਛਾ ਜੀ। ਇੱਕ ਮਿੰਟ ਭਾਜੀ, ਤੁਸੀਂ ਮਜ਼ਾਕ ਤਾਂ ਨਹੀਂ ਕਰ ਰਹੇ ਕਿਤੇ?
ਨਹੀਂ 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 ਵੀਰੇ, ਸੀਰੀਅਸ ਗੱਲ ਹੈ।
ਦੇਖੋ, ਮੈਨੂੰ ਇੰਨਾ ਹਾਸਾ ਆ ਰਿਹਾ ਤੁਹਾਡੀਆਂ ਗੱਲਾਂ ਤੇ ਨਾ, ਮਜ਼ਾਕ ਤਾਂ ਨਹੀਂ ਕਿਤੇ, ਅੱਖਾਂ ਚੋਂ ਪਾਣੀ ਆ ਗਿਆ ਹੱਸ ਹੱਸ ਕੇ।
ਨਹੀਂ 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 ਨਹੀਂ, ਦੇਖੋ ਮਜ਼ਾਕ ਕਰਕੇ ਲੱਖਾ ਆ, ਲੱਖਾ ਔਨ ਰਿਕਾਰਡ ਦੇਖਦਾ, ਲੁੱਦਰ ਔਨ ਰਿਕਾਰਡ ਦੇਖਦਾ ਗਾ।
ਅੱਛਾ, ਲੁੱਦਰ ਦਾ ਤੁਹਾਡੇ ਗੁਆਂਢੀ ਪਿੰਡ ਦਾ ਸੀ, ਉਹਨਾਂ ਨੂੰ ਪੁੱਛ ਵੀ ਸਕਦੇ ਜਾ ਕੇ।
ਬਿਲਕੁਲ ਆਪਣੇ ਰਿਸ਼ਤੇਦਾਰ ਆ, ਆਪਣੇ ਤਾਏ ਦੇ ਮੁੰਡੇ ਦਾ ਦੋਸਤ ਸੀਗਾ ਲੁੱਦਰ ਨੇ, ਆਪਣੇ ਬਹੁਤ ਵਧੀਆ ਪਿਆਰ ਆ ਲੁੱਦਰ ਨਾਲ।
ਅੱਛਾ ਜੀ। ਹਾਂਜੀ ਆ, ਮੇਨ ਗੱਲ ਚੱਲੀ ਸੀ ਲੱਖੇ।
ਖੁਸ਼ੀ ਦੁੱਗਾ ਨੂੰ ਗੁੱਟ ਫੜਨਾ ਮੈਂ ਹੀ ਸਿਖਾਇਆ ਸੀਗਾ।
ਅੱਛਾ ਜੀ।
ਹਾਂ, ਉਹਨੂੰ ਸਾਰੀ ਪ੍ਰੇ ਮੈਂ ਮਹਾ ਹੂੰ ਇੱਕ ਵਾਰੀ ਐਂ ਲਾ ਲਓ ਵੀ ਤੁਹਾਨੂੰ ਮੈਂ ਇੱਕ ਵਾਰ ਦੀ ਗੱਲ ਸੁਣਾਉਣਾ।
ਤੁਸੀਂ ਜਾਫੀ ਵੀ ਤਕੜੇ ਰਹੇ ਹੋ, ਰੇਡਰ ਵੀ ਤਕੜੇ ਰਹੇ ਹੋ।
ਸਾਡੇ ਪਿੰਡ ਇੱਥੇ ਬਜ਼ੁਰਗ ਪਿੰਡ ਝੋਟੇ ਆ ਜਾਂਦੇ ਹੁੰਦੇ ਸੀ ਕਣਕਾਂ ਦੇ ਵਿੱਚ, ਹੈ ਨਾ, ਕਣਕ ਖਰਾਬ ਕਰ ਦਿੰਦੇ ਸੀਗੇ ਜਾਂ ਫਿਰ ਰੋਜ਼ ਆ ਆ ਜਾਂਦੇ ਸੀਗੇ।
ਹੂੰ ਹੂੰ। ਹਾਂਜੀ। ਹਾਂ। ਹੂੰ ਹੂੰ।
ਲਾ ਲਓ ਮੈਂ ਉਹਨਾਂ ਨੂੰ ਕੈਂਚੀਆਂ ਲਾ ਲਾ ਕੇ ਰੱਖਦਾ ਰਿਹਾ।
ਅੱਛਾ ਜੀ।
ਸਹੀ ਗੱਲ ਆ ਇਹ, ਤੁਸੀਂ ਯਕੀਨ ਨਹੀਂ ਕਰਨਾ।
ਹਾਸਾ ਆਉਂਦਾ ਤੁਹਾਡੀਆਂ ਗੱਲਾਂ ਤੇ।
ਪਤਾ ਗੱਲ ਕੀ ਹੁੰਦੀ ਸੀ, ਆਪਣੇ ਗਰਾਊਂਡ ਦੇ ਵਿੱਚ ਇੱਥੇ ਬੋਲ ਦਿੰਦੇ ਤੇ ਕਿ ਵੀ ਤੁਸੀਂ ਇਕੱਠੇ ਕਰ ਲਿਓ, ਮਤਲਬ ਹੈ ਨਾ, ਵੀ ਭੱਜਣ ਨਹੀਂ ਦੇਣੇ ਕਿਧਰੇ। ਤੇ ਮੈਨੂੰ ਪਤਾ ਤੁਹਾਡੀ ਹਾਸੀ ਆ ਰਹੀ ਹੋਣੀ, ਪ- ਕਿਉਂਕਿ ਗੱਲਾਂ ਐਵੇਂ ਦੀ ਨੇ, ਹੈ ਨਾ।
ਚਲੋ, ਇਹ ਤਾਂ ਤੁਸੀਂ ਬਾਹਲਾ ਹਾਸਾ ਆਉਣ ਲੱਗ ਗਏ। ਮੇਨ ਗੱਲ ਸੀ ਜਿਹੜੀ ਤੁਸੀਂ ਤੁਹਾਡੇ ਤੋਂ ਨਾ ਲੱਖਾ ਸਿਧਾਣਾ, ਜਿਹੜੇ ਤੁਹਾਡਾ ਇੱਕ ਸੌ ਸਤਾਈ ਸੌ ਇੱਕ ਸੌ ਸਤਾਈ ਕਰੋੜ ਦਾ ਘੋੜਾ ਸੀ ਜਿਹੜਾ ਮੇਨ ਤੁਹਾਡਾ, ਉਹ ਇੱਕ ਵਾਰੀ ਤੋਂ ਉਹ ਕਹਿੰਦਾ ਮੈਂ ਦੋ ਕੁ ਦਿਨ ਰੱਖਣ ਤੁਹਾਡੇ ਤੋਂ ਲੈ ਕੇ ਗਿਆ ਸੀ।
ਹੂੰ। ਪ੍ਰਤਾਪ।
ਮੇਨ ਗੱਲ ਆਪਾਂ ਉਹ ਕਰਨੀ ਸੀਗੀ।
ਲੱਖਾਂ।
ਹਾਂਜੀ, ਜਿਹੜਾ ਤੁਹਾਡਾ ਲੈ ਗਿਆ ਸੀ, ਫਿਰ ਉਹ ਤੁਸੀਂ ਕਿਵੇਂ ਵਾਪਸ ਲਿਆ, ਉਹਦੇ ਬਾਰੇ ਮਾੜੀ ਜਿਹੀ ਤੁਹਾਡਾ ਜਿਹੜਾ ਉਹ ਵਾਕਿਆ ਸੀ ਉਹ ਸੁਣਾਓ।
ਉਹ ਲੱਖਾਂ ਬਸ ਲੈ ਗਿਆ ਸੀਗਾ ਤੇ ਉਹ ਤੋਂ ਬਾਅਦ ਲੱਖਾਂ ਮੁੱਕਰਦਾ ਸੀਗਾ।
ਹਾਂਜੀ। ਹਾਂ ਹਾਂ, ਮੈਂ ਸੁਣਿਆ ਸੀ ਕਹਿੰਦੇ ਵੀ ਤੁਹਾਡਾ ਥੋੜ੍ਹਾ ਜਿਹਾ ਉਹਦੇ ਨਾਲ ਅਣਬਣ ਜਿਹੀ ਹੋ ਗਈ ਸੀਗੀ।
ਤੇ ਫਿਰ ਮੈਂ ਦਾਊਦ ਇਬਰਾਹਿਮ ਤੋਂ ਫੋਨ ਕਰਾਤਾ ਸੀਗਾ ਉਹਨੂੰ।
ਅੱਛਾ, ਫਿਰ ਆਪ ਛੱਡ ਕੇ ਗਿਆ ਸੀ ਕਹਿੰਦੇ ਉਹ ਲੱਖਾ।
ਫਿਰ ਆਇਆ ਘੋੜੇ ਤੇ, ਜਾਂਦਾ ਹੋਇਆ ਬੱਸ ਤੇ ਗਿਆ।
ਅੱਛਾ ਜੀ, ਠੀਕ ਹੈ।
ਹੂੰ। ਤੇ ਬਾਕੀ ਸਾਰੇ ਦੋਸਤ ਨੇ ਆਪਣੇ, ਛੋਟੇ ਭਰਾ ਨੇ, ਜਿਵੇਂ ਖੇੜੀ ਵਾਲਾ ਹੋ ਗਿਆ।
ਠੀਕ ਹੈ ਜੀ।
ਮੈਂ ਕਹਿਣਾ ਚਾਹੁੰਦਾ ਖੇੜੀ ਵਾਲੇ ਬਾਬੇ ਨੂੰ ਕਿ ਜਿਹੜਾ ਖਾਂਦਾ ਨਾ ਉਹ ਕਦੇ ਵੀ ਦਿਖਾਉਂਦਾ ਨਹੀਂ ਹੁੰਦਾ, ਹੈ ਨਾ, ਵੀ ਮੈਂ ਇੰਨੇ ਚਮਚੇ ਖਾਂਦਾ ਜਾਂ ਇੰਨੇ ਚਮਚੇ ਖਾਂਦਾ, ਹੈ ਨਾ।
ਹਾਂਜੀ। ਹਾਂਜੀ ਹਾਂ। ਹੂੰ।
ਵੀ ਇਹ ਚੀਜ਼ਾਂ ਨਾ ਕਰੋ, ਹੈ ਨਾ।
ਹੂੰ।
ਅਤੇ ਗੈਰੀ ਨੂੰ ਵੀ ਕਹਿਣਾ ਚਾਹੁੰਦਾ, ਛੋਟਾ ਭਾਈ ਆਪਣਾ, ਕਿ ਗੈਰੀ ਇਹ ਚੀਜ਼ਾਂ ਨਾ ਕਰੋ, ਕੰਟਰੋਵਰਸੀਆਂ ਨਾ ਕਰੋ, ਪੰਜਾਬ ਦੇ ਹਾਲਾਤਾਂ ਵੱਲ ਧਿਆਨ ਦਈਏ।
ਹੂੰ। ਹੂੰ।
ਅਤੇ ਆਉਣ ਵਾਲੀ ਦੋ ਹਜ਼ਾਰ ਅਠਾਈ ਦੇ ਵਿੱਚ ਜਿਹੜਾ ਘੋੜਿਆਂ ਦਾ ਸ਼ੋਅ ਕਰਵਾ ਰਿਹਾ ਚੰਡੀਗੜ੍ਹ, ਅਤੇ ਸੌ ਡਿਫੈਂਡਰ, ਚਾਲੀ ਜਿਹੜੀਆਂ ਲੈਂਡ ਰੋਵਰਾਂ, ਲੈਂਡ ਕਰੂਜ਼ਰਾਂ।
ਹਾਂਜੀ। ਹਾਂਜੀ।